4 ਵਜੇ ਮੈਂ ਸਟੇਸ਼ਨ ਵਾਲੀ ਸਾਈਡ ਜਾ ਰਹੀ ਸੀ। ਮੇਰੇ ਪਾਪਾ ਨੇ ਮੈਨੂੰ ਪੇਮੈਂਟ ਕੀਤੀ ਸੀ ਤਾਂ ਮੈਂ ਪੇਮੈਂਟ ਚੈੱਕ ਕਰ ਰਹੀ ਸੀ, ਤਾਂ ਉਸ ਪੇਮੈਂਟ ਚੈੱਕ ਕਰਨ ਦੇ ਦੌਰਾਨ ਹੀ ਇੱਕ ਲੜਕਾ ਆਇਆ ਔਰ ਮੇਰਾ ਫੋਨ ਖਿੱਚ ਕੇ ਲੈ ਗਿਆ। ਅਸੀਂ ਪੁਲਿਸ ਨੂੰ ਕੰਪਲੇਂਟ ਕਰਵਾਈ, ਲੇਕਿਨ ਪੁਲਿਸ ਦਾ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਉਹਨਾਂ ਨੇ ਇੰਨਾ ਲਾਈਟਲੀ ਲਿਆ ਕਿ ਇਹ ਤਾਂ ਰੋਜ਼ ਦੀ ਵਾਰਦਾਤਾਂ ਨੇ, ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਤੁਹਾਨੂੰ ਖੁਦ ਨੂੰ ਇੰਨਾ ਕੁ ਤਰੀਕੇ ਨਾਲ ਫੋਨ ਯੂਜ਼ ਕਰਨਾ ਚਾਹੀਦਾ ਸੀ, ਤੁਹਾਨੂੰ ਸੜਕ 'ਤੇ ਫੋਨ ਨਹੀਂ ਸੀ ਯੂਜ਼ ਕਰਨਾ ਚਾਹੀਦਾ। ਇਸ ਤਰ੍ਹਾਂ ਕਰਕੇ ਉਹ ਗੱਲ ਕਰਨ ਲੱਗ ਗਏ। ਕੀਤੀ ਦੋ ਤਿੰਨ ਵਾਰ ਮੈਂ ਪੁਲਿਸ ਥਾਣੇ ਗਈ ਇਕੱਲੀ ਜਣੀ, ਬਟ ਮੈਂ ਬਹੁਤ ਜ਼ਿਆਦਾ ਡਿਸਅਪੋਇੰਟਿਡ ਹਾਂ ਵੀ ਮੈਂ ਇਕੱਲੀ ਲੜਕੀ ਹੋਣ ਦੇ ਬਾਵਜੂਦ ਮੈਂ ਉੱਥੇ ਜਾ ਰਹੀ ਹਾਂ। ਉਹਨਾਂ ਨੇ ਇਸ ਚੀਜ਼ ਨੂੰ ਬਿਲਕੁਲ ਹੀ ਇਗਨੋਰ ਕਰਤਾ ਕਿ ਮਤਲਬ ਇੱਕ ਲੜਕੀ ਦਾ ਫੋਨ ਸਨੈਚ ਹੋਇਆ ਹੈ, ਚਾਹੇ ਉਹ ਛੋਟਾ ਮੋਟਾ ਫੋਨ ਹੈ, ਚਾਹੇ ਉਹ ਵੱਡਾ ਹੈ, ਸਨੈਚਿੰਗ ਤਾਂ ਹੋਈ ਹੈ ਨਾ, ਜ਼ਰੂਰੀ ਹੈ ਨਾ ਇੱਕ ਲੜਕੀ ਦੀ ਗੱਲ ਸੁਣਨੀ, ਬਟ ਸਟਿਲ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। इतनी रिक्वेस्ट कर ली उनको, हमने उनको सब कुछ डाटा निकाल के दे लिया, अगर वो अभी भी कुछ नहीं कर सकते फिर वो तो निकम्मे हैं, वो कुछ नहीं करेंगे। मैंने खुद के एफर्ट्स लिए, मैंने अपनी मम्मी को लिया और अपने साथ वाले लोगों को लिया, कुछ लड़के लेके गए हम और हम वहाँ पे उनके लोकेशन पे पहुँचे और उनके घर से हमें फ़ोन मिल गया। ਕਿ ਪੁਲਿਸ ਤੇ ਤਾਂ ਕੋਈ ਟਰਸਟ ਇਸ ਟਾਈਮ ਤੇ ਕੀਤਾ ਨਹੀਂ ਜਾ ਸਕਦਾ। ਆਪਦੇ ਐਫਰਟਸ ਨਾਲ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ, ਪੁਲਿਸ ਤੇ ਤਾਂ ਕੋਈ ਟਰਸਟ ਨਹੀਂ ਹੈ, ਕਿਉਂਕਿ ਮੇਰੀ ਤਰਫ ਤੋਂ ਤਾਂ ਜ਼ੀਰੋ ਹੈ।
ਕੁੜੀ ਨੂੰ ਖੁਦ ਮੋਬਾਈਲ ਲੱਭਣਾ ਪੈ ਗਿਆ, ਲੱਗਦਾ ਪੁਲਿਸ ਨਾਕਾਮ ਰਹੀ ਹੈ? ਹਾਂਜੀ ਸਰ, ਗੱਲ ਤਾਂ ਸੁਣ ਲਓ।
ਜਨਾਬ, ਦੋ ਅੱਖਰ ਹੀ ਹੈ।
ਅੱਜ ਦੇ ਸਮੇਂ 'ਚ ਫੋਨ ਚੈਨ ਸਨੈਚਿੰਗ ਦੇ ਮਾਮਲੇ ਸੁਣਨ 'ਚ ਪੁਲਿਸ ਨੂੰ ਆਮ ਲੱਗਦੇ ਨੇ। ਇਸੇ ਕਰਕੇ ਤਾਂ ਸਨੈਚਰਾਂ ਦੇ ਕਿੰਨੇ ਹੀ ਮਾਮਲੇ ਥਾਣਿਆਂ 'ਚ ਰੁਲਦੇ ਫਿਰਦੇ ਨੇ, ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਦਰਅਸਲ ਇਹ ਬਠਿੰਡਾ ਦੀ ਇੱਕ ਕੁੜੀ ਦੇ ਵੱਲੋਂ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਹ phone snatching ਹੋਣ ਤੋਂ ਬਾਅਦ ਥਾਣੇ ਦੇ ਗੇੜੇ ਕੱਢ-ਕੱਢ ਥੱਕ ਗਈ, ਪੁਲਿਸ ਦੀਆਂ ਤਰਲੇ ਮਿੰਨਤਾਂ ਕਰਕੇ ਥੱਕ ਗਈ, ਪਰ ਪੁਲਿਸ ਨੇ ਉਸ ਦਾ ਮਾਮਲਾ ਅਣਗੌਲਿਆ ਕਰ ਦਿੱਤਾ ਅਤੇ ਕਿਹਾ ਕਿ ਇਹੋ ਜਿਹੇ ਨਿੱਕੇ ਮੋਟੇ ਮਾਮਲੇ ਤਾਂ ਰੋਜ਼ ਆਉਂਦੇ ਨੇ। ਅਖੀਰ ਉਸਨੇ ਖੁਦ ਹੀ ਆਪਣੇ ਸਾਥੀਆਂ ਦੇ ਨਾਲ ਸਨੈਚਰ ਨੂੰ ਲੱਭਿਆ ਤੇ ਆਪਣਾ ਫੋਨ ਬਰਾਮਦ ਕੀਤਾ।
ਤੁਹਾਡਾ ਫੋਨ ਗੁੰਮ ਹੋਇਆ ਸੀ, ਕੀ ਗੱਲਬਾਤ ਹੋਈ ਸੀ?
ਹਾਂਜੀ ਸਰ, ਮੇਰਾ ਨਾਮ ਨਿਤਿਕਾ ਸ਼ਰਮਾ ਹੈ, ਮੈਂ ਪੰਜਾਬ ਬਠਿੰਡਾ ਦੀ ਰਹਿਣ ਵਾਲੀ ਹਾਂ। 4 ਤਰੀਕ ਨੂੰ ਸ਼ਾਮ ਨੂੰ 4 ਵਜੇ ਮੈਂ ਸਟੇਸ਼ਨ ਵਾਲੀ ਸਾਈਡ ਜਾ ਰਹੀ ਸੀ। ਮੇਰੇ ਪਾਪਾ ਨੇ ਮੈਨੂੰ ਪੇਮੈਂਟ ਕੀਤੀ ਸੀ ਤਾਂ ਮੈਂ ਪੇਮੈਂਟ ਚੈੱਕ ਕਰ ਰਹੀ ਸੀ, ਤਾਂ ਉਸ ਪੇਮੈਂਟ ਚੈੱਕ ਕਰਨ ਦੇ ਦੌਰਾਨ ਹੀ ਇੱਕ ਲੜਕਾ ਆਇਆ ਔਰ ਮੇਰਾ ਫੋਨ ਖਿੱਚ ਕੇ ਲੈ ਗਿਆ। ਮੈਂ ਉਸ ਟਾਈਮ ਬਹੁਤ ਜ਼ਿਆਦਾ ਸਡਨਲੀ ਮਤਲਬ ਬਲੌਕਡ ਹੋ ਗਈ, ਮੈਨੂੰ ਕੁਝ ਸਮਝ ਨਹੀਂ ਆਇਆ ਮੈਂ ਕਿਆ ਕਰਾਂ। ਮੈਂ ਸ਼ੋਰ ਮਚਾਇਆ, ਬਟ ਉਹ ਸੜਕ ਖਾਲੀ ਸੀ, ਕੋਈ ਮੇਰੀ ਹੈਲਪ ਨਹੀਂ ਕਰ ਪਾਇਆ। ਮੈਂ ਲੜਕੇ ਦਾ ਪਿੱਛਾ ਕੀਤਾ, ਬਟ ਲੜਕਾ ਮੇਰੀ ਪਕੜ 'ਚ ਨਹੀਂ ਆਇਆ, don't know ਕਿੱਧਰ ਸਾਈਡ ਚਲਾ ਗਿਆ। ਫਿਰ ਮੈਂ ਪਾਪਾ ਨੂੰ ਕਾਲ ਕੀਤੀ ਔਰ ਪਾਪਾ ਨੇ ਬੋਲਿਆ ਕਿ ਪੁਲਿਸ ਨੂੰ ਕੰਪਲੇਂਟ ਕਰਵਾਓ। ਅਸੀਂ ਪੁਲਿਸ ਨੂੰ ਕੰਪਲੇਂਟ ਕਰਵਾਈ, ਲੇਕਿਨ ਪੁਲਿਸ ਦਾ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਉਹਨਾਂ ਨੇ ਇੰਨਾ ਲਾਈਟਲੀ ਲਿਆ ਕਿ ਇਹ ਤਾਂ ਰੋਜ਼ ਦੀ ਵਾਰਦਾਤਾਂ ਨੇ, ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਤੁਹਾਨੂੰ ਖੁਦ ਨੂੰ ਇੰਨਾ ਕੁ ਤਰੀਕੇ ਨਾਲ ਫੋਨ ਯੂਜ਼ ਕਰਨਾ ਚਾਹੀਦਾ ਸੀ, ਤੁਹਾਨੂੰ ਸੜਕ 'ਤੇ ਫੋਨ ਨਹੀਂ ਸੀ ਯੂਜ਼ ਕਰਨਾ ਚਾਹੀਦਾ। ਇਸ ਤਰ੍ਹਾਂ ਕਰਕੇ ਉਹ ਗੱਲ ਕਰਨ ਲੱਗ ਗਏ। ਉਹਨਾਂ ਦੀ ਤਰਫ ਤੋਂ ਕੋਈ ਅੱਛਾ ਰਿਸਪੋਂਸ ਨਹੀਂ ਆਇਆ। ਥੋੜ੍ਹੇ ਟਾਈਮ ਤੱਕ ਮੈਂ CCTV ਫੋਟੇਜਿਸ ਵਗੈਰਾ ਦੇਤੀਆਂ ਉਹਨਾਂ ਨੂੰ ਵੀ ਆਹ ਲੜਕਾ ਹੈ, ਇਹ ਲੜਕੇ ਦੀ ਸਕੂਟੀ ਦਾ ਨੰਬਰ ਹੈ, ਪਲੀਜ਼ ਤੁਸੀਂ ਇਹਨੂੰ ਟਰੈਕ ਕਰੋ, ਪਲੀਜ਼ ਤੁਸੀਂ ਇਹਨੂੰ ਚੈੱਕ ਕਰੋ, ਮੇਰਾ ਫੋਨ ਮੈਨੂੰ ਵਾਪਿਸ ਚਾਹੀਦਾ, ਮੇਰਾ ਬਹੁਤ ਜ਼ਰੂਰੀ ਡਾਟਾ ਹੈ ਉਹਦੇ ਵਿੱਚ। ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ, ਦੋ ਤਿੰਨ ਵਾਰ ਮੈਂ ਪੁਲਿਸ ਥਾਣੇ ਗਈ ਇਕੱਲੀ ਜਣੀ। ਬਟ ਮੈਂ ਬਹੁਤ ਜ਼ਿਆਦਾ ਡਿਸਅਪੋਇੰਟਿਡ ਹਾਂ ਵੀ ਮੈਂ ਇਕੱਲੀ ਲੜਕੀ ਹੋਣ ਦੇ ਬਾਵਜੂਦ ਮੈਂ ਉੱਥੇ ਜਾ ਰਹੀ ਹਾਂ। ਉਹਨਾਂ ਨੇ ਇਸ ਚੀਜ਼ ਨੂੰ ਬਿਲਕੁਲ ਹੀ ਇਗਨੋਰ ਕਰਤਾ। ਉਹ ਬੋਲ ਰਹੇ ਅਸੀਂ ਕਰ ਰਹੇ ਹਾਂ, ਕੋਈ ਕਹਿ ਰਿਹਾ ਸਾਡੇ ਕੋਲ ਕੇਸ ਨਹੀਂ ਹੈ, ਕੋਈ ਕਹਿ ਰਿਹਾ ਹਾਂਜੀ ਅਸੀਂ ਕਰ ਰਹੇ ਹਾਂ, ਇੰਨਾ ਟਾਈਮ ਨਹੀਂ ਹੈ ਸਾਡੇ ਕੋਲ, ਸਾਡੇ ਕੋਲ ਬਹੁਤ ਕੰਪਲੇਂਟਸ ਨੇ, ਸਾਡੇ ਕੋਲ ਕੰਮ ਕਰਨ ਵਾਲੇ ਬਹੁਤ ਨੇ। ਮਤਲਬ ਸੁਣਵਾਈ ਹੀ ਨਹੀਂ ਹੁੰਦੀ। ਇੱਕ ਲੜਕੀ ਹੋਣ ਦੇ ਬਾਵਜੂਦ ਵੀ ਸੁਣਵਾਈ ਨਹੀਂ ਹੈ ਤਾਂ ਹੋਰ ਕਿਸੇ ਆਮ ਨਾਗਰਿਕ ਦੀ ਕਿਵੇਂ ਸੁਣਵਾਈ ਕਰਨਗੇ? ਮੈਨੂੰ ਤਾਂ ਸਮਝ ਨਹੀਂ ਆ ਰਹੀ।
ਤੁਸੀਂ ਫੋਨ ਕਿਵੇਂ ਰਿਕਵਰ ਕਰਿਆ?
ਸਰ, ਮੈਂ ਜਿਵੇਂ ਕਿ ਦੱਸਿਆ ਕਿ ਮੈਂ CCTV ਫੋਟੇਜਿਸ ਚੈੱਕ ਕੀਤੀਆਂ ਜਿੱਥੋਂ ਮੇਰਾ ਫੋਨ ਸਨੈਚ ਹੋਇਆ ਸੀ ਜਾਂ ਅੱਗੇ ਜਾ ਕੇ ਵੀ ਜਿੱਥੇ ਮੇਰਾ ਫੋਨ ਦੀ ਲੋਕੇਸ਼ਨ ਔਫ ਹੋਈ ਸੀ। ਮੇਰੀ ਜੀਮੇਲ ਦੇ ਅਕੋਰਡਿੰਗ ਲੋਕੇਸ਼ਨ ਮੈਨੂੰ ਪਤਾ ਚੱਲ ਗਈ ਸੀ ਕਿੱਥੇ ਮੇਰਾ ਫੋਨ ਔਫ ਹੋਇਆ। ਮੈਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਚੱਲੋ, ਉੱਥੇ ਮੇਰਾ ਫੋਨ ਔਫ ਹੋਇਆ, ਮੇਰੀ ਲੋਕੇਸ਼ਨ ਟਰੇਸ ਹੋ ਗਈ ਹੈ, ਤੁਸੀਂ ਮੇਰੇ ਨਾਲ ਚੱਲੋ, ਮੇਰਾ ਫੋਨ ਮਿਲ ਜਾਏਗਾ। ਉਹਨਾਂ ਨੇ ਕਿਹਾ ਨਹੀਂ, ਐਵੇਂ ਫੋਨ ਦੀ ਲੋਕੇਸ਼ਨ ਤਾਂ ਟਰੇਸ ਹੋ ਹੀ ਨਹੀਂ ਸਕਦੀ ਮੈਮ, ਇਹ ਤਾਂ ਐਵੇਂ GPS ਕਈ ਵਾਰੀ ਗਲਤ ਲੋਕੇਸ਼ਨ ਟਰੈਕ ਕਰ ਲੈਂਦਾ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਸਰ ਇੱਕ ਵਾਰ ਮੇਰੇ ਨਾਲ ਚੱਲੋ ਤਾਂ ਸਹੀ। ਫਿਰ ਉਹ ਮੇਰੇ ਨਾਲ ਰਿਕੁਐਸਟ ਕਰਨ ਦੇ ਕਰਕੇ ਚੱਲੇ, ਇੱਕ ਵਾਰ ਗਏ, CCTV footage ਲੈ ਕੇ ਉਹ ਚਲੇ ਗਏ। ਉਹਦੇ 'ਚ ਉਸ ਲੜਕੇ ਦੀ ਸਕੂਟੀ ਦਾ ਨੰਬਰ ਆ ਗਿਆ। ਅਗਲੇ ਦਿਨ ਮੈਨੂੰ ਬੋਲਿਆ, ਮੈਂ ਦੁਬਾਰਾ ਥਾਣੇ ਗਈ ਕਿ ਪੁੱਛਿਆ ਕਿ ਤੁਸੀਂ ਉਹ ਫੁਟੇਜ ਦੇ ਅਕੋਰਡਿੰਗ ਚੈੱਕ ਕੀਤਾ ਵੀ ਲੜਕਾ ਕਿੱਥੋਂ ਦਾ ਹੈ, ਉਹਦਾ ਐਡਰੈਸ ਡਿਟੇਲ ਚੈੱਕ ਕੀਤੀ? ਬੋਲ ਰਹੇ ਕਿ ਨਹੀਂ, ਹਾਲੇ ਨਹੀਂ ਕੀਤਾ। ਨੈਕਸਟ ਡੇ ਮੈਂ ਫੇਰ ਗਈ, ਮੇਰੇ ਅੱਗੇ ਐਡਰੈਸ ਕੱਢ ਕੇ ਦਿਖਾਤਾ, ਕਹਿੰਦੇ ਹਾਂ ਐਡਰੈਸ ਤਾਂ ਆਹ ਹੈ, ਪਰ ਅਸੀਂ ਜਾਵਾਂਗੇ ਜਦੋਂ ਸਾਡੇ ਕੋਲ ਪੂਰੀ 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 ਦੀ ਪੂਰੀ ਇਨਫੋਰਮੇਸ਼ਨ ਹੋਏਗੀ। ਮੈਂਨੇ ਕਿਹਾ ਸਰ, ਮੈਂ ਤੁਹਾਨੂੰ ਇਨਫੋਰਮੇਸ਼ਨ ਸਾਰੀ ਦੇਣ ਨੂੰ ਤਿਆਰ ਹਾਂ, ਪਲੀਜ਼ ਤੁਸੀਂ ਮੇਰੇ ਨਾਲ ਇੱਕ ਵਾਰ ਜਾ ਕੇ ਦੇਖੋ ਤਾਂ ਸਹੀ, ਕਿਤੇ ਮੈਂ ਗਲਤ ਤਾਂ ਨਹੀਂ ਹਾਂ, ਵੀ ਮਤਲਬ ਮੈਨੂੰ ਸਾਰੀ ਡਿਟੇਲ ਮਿਲ ਚੁੱਕੀ ਹੈ। ਮੈਂ ਦੋ ਤਿੰਨ ਜਣਿਆਂ ਨੂੰ ਬੋਲਿਆ ਸੀ ਉਹਦੇ ਬਾਰੇ ਪਤਾ ਕਰਨ ਲਈ, ਉਹਨਾਂ ਨੇ ਬੋਲਿਆ ਨਹੀਂ ਜੀ ਅਸੀਂ ਦੇਖਾਂਗੇ, ਸਾਡੇ ਕੋਲ ਹਾਲੇ ਟਾਈਮ ਨਹੀਂ ਹੈ, ਹਾਲੇ ਜਿਨ੍ਹਾਂ ਦੇ ਕੋਲ ਤੁਹਾਡਾ ਕੇਸ ਹੈ ਉਹ ਹਾਲੇ ਥਾਣੇ ਵਿੱਚ ਪ੍ਰੈਜ਼ੈਂਟ ਨਹੀਂ ਹੈ, ਤਾਂ ਅਸੀਂ ਦੇਖਾਂਗੇ। ਮੈंने ਉਹਨਾਂ ਨੂੰ ਬੋਲਿਆ ਸਰ, ਉਹ 10 ਵਜੇ ਤੋਂ ਬਾਅਦ ਘਰੋਂ ਨਿਕਲ ਜਾਂਦਾ, 9 ਵਜੇ ਉਹਨਾਂ ਦੇ ਘਰੇ ਛਾਪਾ ਪਾਉਣਾ ਪੈਣਾ, ਤੁਸੀਂ ਮੇਰੇ ਨਾਲ ਚੱਲੋ ਪਲੀਜ਼, ਮੈਂ ਰਿਕੁਐਸਟ ਕੀਤੀ। ਮੈਨੂੰ ਬੋਲਦੇ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ, ਸਵੇਰੇ ਤਾਂ ਸਾਡੀ ਪਰੇਡ ਹੈ, ਸਾਡੇ ਸਾਰੇ ਅਫਸਰਸ ਦੀ ਡਿਊਟੀ ਉੱਥੇ ਲੱਗੀ ਹੋਈ ਹੈ। ਮੈਂ ਕਿਹਾ ਤੁਹਾਡੀ ਪਰੇਡ ਜ਼ਰੂਰੀ ਹੈ ਕਿ ਮਤਲਬ ਇੱਕ ਲੜਕੀ ਦਾ ਫੋਨ ਸਨੈਚ ਹੋਇਆ, ਚਾਹੇ ਉਹ ਛੋਟਾ ਮੋਟਾ ਫੋਨ ਹੈ ਚਾਹੇ ਉਹ ਵੱਡਾ ਹੈ, ਸਨੈਚਿੰਗ ਤਾਂ ਹੋਈ ਹੈ ਨਾ, ਜ਼ਰੂਰੀ ਹੈ ਨਾ ਇੱਕ ਲੜਕੀ ਦੀ ਗੱਲ ਸੁਣਨੀ। ਬਟ ਸਟਿਲ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਨੈਕਸਟ ਡੇ ਮੈਂ ਖੁਦ ਹੀ ਆਪਣੇ ਮਦਰ ਨੂੰ ਲੈ ਕੇ ਗਈ, ਮੇਰੇ ਫਾਦਰ ਨੂੰ ਮੈਂ ਬੋਲਿਆ ਜਾਣ ਲਈ, ਬਟ ਫਾਦਰ ਵਾਜ਼ ਲਾਈਕ ਕਿ ਨਹੀਂ, ਆਪਾਂ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦੇ। ਬਟ ਮੈਂ ਕਿਹਾ ਪਾਪਾ, पुलिस इतने दिन से कर ही क्या रही है? हमने उनकी इतनी रिक्वेस्ट कर ली उनको, हमने उनको सब कुछ डाटा निकाल के दे लिया, अगर वो अभी भी कुछ नहीं कर सकते फिर वो तो निकम्मे हैं, वो कुछ नहीं करेंगे। मैंने खुद के एफर्ट्स लिए, मैंने अपनी मम्मी को लिया और अपने साथ वाले लोगों को लिया, कुछ लड़के लेके गए हम और हम वहाँ पे उनके लोकेशन पे पहुँचे और उनके घर से हमें फ़ोन मिल गया। उनके पेरेंट्स ने हमारे आगे हाथ जोड़ने शुरू कर दिया, हमारे बेटे को कुछ मत करना। बट उनकी गलती है, नशेड़ी है, वो नशे करता है, उसने phone snatching का ही उसका काम है, 17-18 साल का लड़का है, बस फ़ोन स्नैच करके फ़ोन बेचता है और नशे करता है, बस यही काम है उसका। बट मैं इसमें ये चीज़ देख रही हूँ कि पुलिस कहीं भी कुछ नहीं करती, वो नशे वालों को साथ देती है।
उल्टा कुछ नहीं करती, आम नागरिक की नहीं सुनती वो, नशे वालों से उनको पैसा बनता है, बस उन्हीं की सपोर्ट करती है, हम लोगों की कोई सपोर्ट नहीं करती।
नहीं, फ़ोन मिल गया, किस तरह महसूस कर रहे हो?
हाँ जी सर, फ़ोन ਮਿਲ ਗਿਆ ਮੇਰਾ। ਮੈਂ ਸਭ ਦਾ thanks ਕਰਨਾ ਚਾਹੂੰਗੀ। ਪੁਲਿਸ ਦਾ ਤਾਂ ਕੋਈ ਯੋਗਦਾਨ ਨਹੀਂ ਰਿਹਾ, ਬਟ ਸਟਿਲ ਮੈਂ ਉਹਨਾਂ ਨੂੰ ਕਹੂੰਗੀ thank you ਇਹੋ ਜਿਹਾ ਰਿਸਪੋਂਸ ਦੇਣ ਲਈ। ਬਟ ਉਹਨਾਂ ਨੂੰ ਆਪਦੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਕਿ ਇੰਨੀ ਛੋਟੀ ਛੋਟੀ ਸਨੈਚਿੰਗ ਵਿੱਚ ਉਹ ਇਸ ਚੀਜ਼ ਨੂੰ ਛੋਟੀ ਸਨੈਚਿੰਗ ਸਮਝ ਰਹੇ ਆ, ਬਟ ਐਜ਼ ਸੱਚ ਇਹ ਛੋਟੀ ਸਨੈਚਿੰਗ ਨਹੀਂ ਹੈ। ਜਿਸ ਪਰਸਨ ਦਾ ਫੋਨ ਖਿੱਚਿਆ ਜਾਂਦਾ ਨਾ, ਦੁੱਖ ਉਹਨੂੰ ਹੁੰਦਾ, ਪੈਸਾ ਉਹਦਾ ਲੱਗਦਾ। ਮੇਰਾ ਫੋਨ 22,000 ਦਾ ਸੀ, ਕੋਈ ਗੱਲ ਨਹੀਂ ਜੀ। ਕਈਆਂ ਦਾ ਆਈਫੋਨ ਖਿੱਚਿਆ ਜਾਂਦਾ, ਉਹ ਫੇਰ ਵੀ ਕੁਝ ਨਹੀਂ ਕਰਦੇ। ਗੱਡੀਆਂ ਚੱਕ ਕੇ, ਮੋਟਰਸਾਈਕਲ ਚੱਕ ਕੇ ਸ਼ਰੇਆਮ ਚੋਰੀ ਹੋ ਰਹੀ ਹੈ, ਬਟ ਉਹ ਕੁਝ ਨਹੀਂ ਕਰਦੇ। ਥਾਣਾ ਭਰਿਆ ਪਿਆ, ਕਿੰਨੇ ਵਹੀਕਲਸ ਉੱਥੇ ਖੜ੍ਹੇ ਆ, ਕਿਸੇ ਨੂੰ ਕਿਸੇ ਦਾ ਵਹੀਕਲ ਤੱਕ ਨਹੀਂ ਵਾਪਿਸ ਮਿਲਦਾ। ਤਾਂ ਮੈਂ ਸਭ ਨੂੰ ਇਹ ਕਹਿਣਾ ਚਾਹੂੰਗੀ ਕਿ ਪੁਲਿਸ 'ਤੇ ਤਾਂ ਕੋਈ ਟਰਸਟ ਇਸ ਟਾਈਮ 'ਤੇ ਕੀਤਾ ਨਹੀਂ ਜਾ ਸਕਦਾ। ਆਪਦੇ ਐਫਰਟਸ ਨਾਲ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ, ਪੁਲਿਸ 'ਤੇ ਤਾਂ ਕੋਈ ਟਰਸਟ ਨਹੀਂ ਹੈ, ਕਿਉਂਕਿ ਮੇਰੀ ਤਰਫ ਤੋਂ ਤਾਂ ਜ਼ੀਰੋ ਹੈ।
ਉਧਰ ਜਦੋਂ ਇਸ ਸੰਬੰਧੀ ਡੀਐਸਪੀ ਨੂੰ ਪੱਤਰਕਾਰਾਂ ਨੇ ਸਵਾਲ ਪੁੱਛੇ ਤਾਂ ਉਹ ਕੈਮਰੇ ਦੇ ਅੱਗੇ ਭੱਜਦੇ ਨਜ਼ਰ ਆਏ ਤੇ ਐਸਐਚਓ ਗਲਤੀ ਮੰਨਣ ਨੂੰ ਤਿਆਰ ਹੀ ਨਾ ਹੋਏ। ਉਹਨਾਂ ਕਿਹਾ ਕਿ ਪੁਲਿਸ ਦੇ ਵੱਲੋਂ ਪੂਰਾ ਯੋਗਦਾਨ ਕੀਤਾ ਗਿਆ ਅਤੇ ਇਹਨਾਂ ਚੀਜ਼ਾਂ ਦੇ ਵਿੱਚ ਸਮਾਂ ਤਾਂ ਜ਼ਰੂਰ ਲੱਗਦਾ ਹੈ।
ਲੜਕੀ ਨੇ ਕੰਪਲੇਂਟ ਤੁਹਾਨੂੰ ਕੀਤੀ ਹੈ ਕਿ ਮੇਰਾ ਮੋਬਾਈਲ ਗੁੰਮ ਹੋ ਗਿਆ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਖੁਦ ਉਸ ਲੜਕੀ ਨੂੰ ਫੋਨ ਟਰੈਕ ਕੀਤਾ, ਪਰ ਫਿਰ ਵੀ ਹੈਲਪ ਨਹੀਂ ਹੋਈ ਕੋਈ।
ਇਹਦੇ ਵਿੱਚ 4 ਤਰੀਕ ਨੂੰ ਸਾਡੇ ਕੋਲ ਤਕਰੀਬਨ ਸ਼ਾਮ ਨੂੰ 4:30 5 ਵਜੇ ਲੜਕੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਮੇਰਾ ਮੋਬਾਈਲ ਹੈ ਜੋ ਸਨੈਚ ਹੋਇਆ, ਜਿਹੜੀ ਅਸੀਂ ਇਹਨਾਂ ਦੀ ਕੰਪਲੇਂਟ ਰਜਿਸਟਰ ਕੀਤੀ ਤੇ ਸਾਡੇ ਡਿਊਟੀ ਅਫਸਰ ਪਲੱਸ ਉਹਨਾਂ ਦੇ ਨਾਲ ਸਹਾਇਕ ਜਿਹੜੇ ਕਾਂਸਟੇਬਲ ਹੌਲਦਾਰ ਸੀ, ਉਹਨਾਂ ਨੂੰ ਨਾਲ ਲਾਇਆ ਗਿਆ ਤੇ ਇਹਨਾਂ ਨੇ ਜਾ ਕੇ ਰਾਤ ਨੂੰ ਤਕਰੀਬਨ 10:30 11 ਵਜੇ ਤੱਕ ਜਿਹੜੇ ਸੀਸੀਟੀਵੀ ਕੈਮਰੇ ਖੰਗਾਲੇ ਗਏ। ਉੱਥੋਂ ਅਸੀਂ ਇੱਕ ਸਾਨੂੰ ਬੰਦਾ ਆਇਡੈਂਟੀਫਾਈ ਹੋਇਆ ਤੇ ਇੱਕ ਸਕੂਟੀ ਦਾ ਨੰਬਰ ਆਇਡੈਂਟੀਫਾਈ ਹੋਇਆ, ਜਿਹੜਾ ਅਸੀਂ ਉਸ ਤੋਂ ਬਾਅਦ ਜਿਹੜਾ ਐਡਰੈਸ ਹੈ ਆਰਟੀਓ ਆਫਿਸ ਦੇ ਵਿੱਚੋਂ ਕਢਵਾਇਆ ਅਗਲੇ ਦਿਨ, ਤੇ ਉੱਥੋਂ ਐਡਰੈਸ ਹੈ ਜੋ ਗੋਪਾਲ ਨਗਰ ਦਾ ਪਾਇਆ ਗਿਆ, ਗੋਪਾਲ ਨਗਰ ਦਾ ਜਾਂ ਅਰਜਨ ਨਗਰ ਦਾ ਪਾਇਆ ਗਿਆ ਉੱਥੇ।
ਪਰ ਇਹ ਸਾਰਾ ਕਲੇਮ ਕੁੜੀ ਕਹਿੰਦੀ ਵੀ ਮੈਂ ਖੁਦ ਕੀਤਾ ਹੈ, ਪੁਲਿਸ ਵੱਲੋਂ ਕਾਰਵਾਈ ਜ਼ੀਰੋ ਰਹੀ ਹੈ।
ਬਿਲਕੁਲ ਜੀ, ਸਾਡੇ ਕੋਲੇ ਪ੍ਰੂਫ ਹੈ ਇਸ ਚੀਜ਼ ਦੇ, ਜਿਹੜੇ ਆਰਟੀਓ ਆਫਿਸ ਦੇ ਵਿੱਚੋਂ ਵੀ ਕਢਵਾਇਆ ਗਿਆ ਐਡਰੈਸ, ਪਲੱਸ ਜਿਹੜੇ ਕੈਮਰਿਆਂ ਦਾ ਉੱਥੋਂ ਫੁਟੇਜ ਵਗੈਰਾ ਕਲੈਕਟ ਕੀਤੀ ਹੈ ਤੇ ਇਸ ਚੀਜ਼ ਦੀ ਬਕਾਇਦਾ ਸਾਡੇ ਕਾਂਸਟੇਬਲ ਵੀ ਨਾਲ ਗਏ ਸੀ।
ਕੋਈ ਬੰਦਾ ਫੜਿਆ ਸਰ ਹੁਣ ਤੱਕ, ਕੋਈ ਤੁਹਾਡੇ ਵੱਲੋਂ ਕਾਰਵਾਈ ਹੋਈ ਉਹਦੇ ਖਿਲਾਫ?
ਤੇ ਸੈਕੰਡ ਥਿੰਗ ਇਹ ਹੈ ਜੀ, ਜਦੋਂ ਉਹਦਾ ਐਡਰੈਸ ਵਗੈਰਾ ਉੱਥੇ ਪਾਇਆ ਗਿਆ ਤਾਂ ਅਸੀਂ ਉਹਨੂੰ ਆਇਡੈਂਟੀਫਾਈ ਕੀਤਾ ਉਸ ਬੰਦੇ ਨੂੰ ਜਾ ਕੇ, ਉਹ 10 ਸਾਲ ਪਹਿਲਾਂ ਉੱਥੋਂ ਘਰ ਜਿਹੜਾ ਛੱਡ ਕੇ ਜਾ ਚੁੱਕਿਆ ਸੀ ਕਿਰਾਏ ਤੇ। ਤੇ ਸੈਕੰਡ, ਜਦੋਂ ਅਸੀਂ MHR school ਦੇ ਨੇੜੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਕਿਸੇ ਨੇ ਕਿ ਦੁਬਾਰਾ ਜਿਹੜਾ ਉਹ ਕਿਰਾਏ ਤੇ ਕਿਤੇ ਹੋਰ ਉਹਨੇ ਮਕਾਨ ਲੈ ਰੱਖਿਆ MHR school ਕੋਲ, ਉਹਨੂੰ ਹਜੇ ਅਸੀਂ ਟੈਕਨੀਕਲੀ ਆਇਡੈਂਟੀਫਾਈ ਕਰ ਰਹੇ ਸੀ ਤਾਂ ਇਹਨਾਂ ਨੇ ਆਪਦੇ ਫੋਨ ਵਗੈਰਾ 'ਚ ਜਿਹੜਾ ਲੜਕੀ ਨੇ ਫੋਨ 'ਚ ਇਹਨਾਂ ਦੇ ਕੋਈ ਪਾਸਵਰਡ ਵਗੈਰਾ ਲੱਗਿਆ ਹੋਇਆ ਸੀ ਜੀਮੇਲ ID ਦੇ ਵਿੱਚ, ਉੱਥੇ ਲੋਕੇਸ਼ਨ ਜਿਹੜੀ ਟਰੈਕ ਕਰਕੇ ਉੱਥੋਂ ਫੋਨ ਲੈ ਆਏ।
ਲੱਗਦਾ ਵੀ ਨਾਕਾਮੀ ਕਿਤੇ ਨਾ ਕਿਤੇ ਪੁਲਿਸ ਦੀ ਰਹੀ ਹੈ ਸ਼ੁਰੂਆਤ ਵਿੱਚ।
ਬਿਲਕੁਲ ਨਹੀਂ ਜੀ, ਇਹਦੇ ਵਿੱਚ ਅਸੀਂ ਪ੍ਰੋਪਰ ਵਰਕਆਊਟ ਕਰ ਰਹੇ ਸੀ, ਟੈਕਨੀਕਲੀ ਵਰਕਆਊਟ ਕਰ ਰਹੇ ਸੀ। ਇਹਨਾਂ ਚੀਜ਼ਾਂ ਦੇ ਵਿੱਚ ਥੋੜਾ ਟਾਈਮ ਤਾਂ ਲੱਗਦਾ ਜੇ ਆਪਾਂ ਟੈਕਨੀਕਲੀ ਕਿਸੇ ਚੀਜ਼ ਨੂੰ ਉਹ ਕਰ ਰਹੇ ਹਾਂ।
ਲੜਕੀ ਦੇ ਦੱਸਣ।
ਲੱਗਦਾ ਕੁੜੀ ਦੀ ਬਹਾਦਰੀ ਨੂੰ ਸਨਮਾਨ ਤਾਂ ਕਰਨਾ ਬਣਦਾ ਨਾ, ਉਹਨੇ ਪ੍ਰਾਊਡਲੀ ਕੀਤਾ ਹੈਗਾ।
ਬਿਲਕੁਲ ਜੀ, ਉਹਨਾਂ ਦਾ ਵੀ ਬਿਲਕੁਲ ਸਨਮਾਨ ਕਰਨਾ ਬਣਦਾ।
ਬਟ ਇਹਦੇ ਵਿੱਚ ਜੇ ਆਪਾਂ ਕਹੀਏ ਤਾਂ ਸਾਡੇ ਡਿਊਟੀ ਆਫੀਸਰਸ ਦੀ ਜਾਂ ਟੀਮ ਦੀ ਕੋਈ ਨਲਾਇਕੀ ਨਹੀਂ।
ਗਲਤੀ ਮੰਨਦੇ ਹੋ ਸਰ, ਕਿਤੇ ਗਲਤੀ ਰਹੀ ਹੈ ਸ਼ੁਰੂਆਤੀ ਕੁੜੀ ਨੂੰ ਇੰਨੀ ਐਫਰਟਸ ਕਰਨੇ ਪਏ?
ਨਹੀਂ, ਬਿਲਕੁਲ ਨਹੀਂ ਜੀ, ਉਹਦੇ ਵਿੱਚ ਬਿਲਕੁਲ ਵਰਕਆਊਟ ਕੀਤਾ ਗਿਆ ਉਹਦੇ ਵਿੱਚ ਪ੍ਰੋਪਰ, ਤੇ
ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਦਾ ਵਤੀਰਾ ਵੀ ਠੀਕ ਨਹੀਂ ਸੀ ਕੁਝ।
ਲੜਕੀ ਦੇ ਦੱਸਣ ਮੁਤਾਬਕ ਉਹ ਕਹਿੰਦੀ ਮੈਂ ਥਾਣੇ ਗਈ ਹਾਂ, ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣੀ ਜੀ।
ਜਿਹੜਾ ਵੀ ਅਸੀਂ ਲਾਸਟ ਤੱਕ ਪਹੁੰਚ ਗਏ ਸੀ। ਮੇਰੀ ਟੀਮ ਬਿਲਕੁਲ ਉਹਨਾਂ ਦੇ ਨਾਲ ਸੀ, ਮੈਂ ਖੁਦ ਉਹਨਾਂ ਦੇ ਨਾਲ ਰਾਬਤਾ ਕਰਦਾ ਰਿਹਾ ਸੀ, ਕਾਇਮ ਸੀ।
ਸਰ, ਹੁਣ ਮੋਬਾਈਲ ਬਰਾਮਦ ਕੁੜੀ ਨੇ ਖੁਦ ਕਰ ਲਿਆ ਹੈ, ਕੋਈ ਕਾਰਵਾਈ ਹੋਈ ਹੈ ਕਿਸੇ ਦੇ ਖਿਲਾਫ ਹੁਣ ਤੱਕ ਇਸ 'ਚ?
ਹਾਂਜੀ, ਇਹਨਾਂ ਨਾਲ ਕੱਲ ਜਿਹੜਾ ਲੜਕੀ ਦੇ ਨਾਲ ਕੰਟੈਕਟ ਵੀ ਕੀਤਾ ਗਿਆ ਸੀ, ਜਿਹੜਾ ਉਹਨਾਂ ਨਾਲ ਰਾਬਤੇ ਸੀਗੇ ਸ਼ੁਰੂ ਤੋਂ, ਤੇ ਵਰਬਲੀ ਇਹਨਾਂ ਦਾ ਕਹਿਣਾ ਸੀ ਕਿ ਉਹ ਬੱਚਾ ਜਿਹੜਾ ਹੈਗਾ ਕੋਈ ਛੋਟੀ ਉਮਰ ਦਾ ਜਾਂ ਕੁਝ ਮਾਸੂਮ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਬਟ ਆਪਦੇ ਤੌਰ ਤੇ ਅਸੀਂ ਪਤਾ ਕੀਤਾ ਕਿ ਉਹ 19-20 ਸਾਲਾਂ ਦਾ ਹੈਗਾ ਤੇ ਉਹਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ।
ਠੀਕ
ਜਿਹੜੇ ਉਹਦੇ ਫਾਦਰ ਤੇ ਬਾਕੀ ਸਾਰੇ ਆ ਗਏ ਸੀ, ਇਹਨਾਂ ਨੂੰ ਪੇਸ਼ ਕਰਵਾ ਰਹੇ ਸਾਡੇ ਕੋਲ, ਤੇ ਅਸੀਂ ਜੋ ਵੀ ਬਣਦੀ ਕਾਰਵਾਈ ਕਰ ਰਹੇ।
ਠੀਕ
ਇਹ ਬਿਲਕੁਲ ਟੋਲਰੇਬਲ ਨਹੀਂ ਹੈ ਇਹੋ ਜਿਹੀਆਂ ਚੀਜ਼ਾਂ। ਜੇ ਆਪਾਂ ਕਹੀਏ ਵੀ ਸਨੈਚਿੰਗ ਵਾਲਾ ਬੰਦਾ ਜਾਂ ਇਹ ਚੀਜ਼, ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ ਤੇ ਬਿਲਕੁਲ।
ਠੀਕ ਹੈ।
ਦੱਸਦੀਏ ਕਿ ਬਠਿੰਡਾ ਦੀ ਨਿਕਿਤਾ ਸ਼ਰਮਾ ਨਾਮ ਦੀ ਇਸ ਕੁੜੀ ਦੇ ਵੱਲੋਂ ਆਪਣੀ ਬਹਾਦਰੀ ਦੇ ਨਾਲ ਆਪਣਾ ਹੀ ਫੋਨ ਲੱਭਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਦਾ ਇਸ ਕੰਮ ਦੇ ਵਿੱਚ ਜ਼ੀਰੋ ਯੋਗਦਾਨ ਦੱਸਿਆ, ਜਿਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਲੋਕਾਂ ਦੇ ਵੱਲੋਂ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.